ਸੰਗਰੂਰ ਲੋਕ ਸਭਾ ਸੀਟ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਮੀਤ ਸਿੰਘ ਮੀਤ ਹੇਰ ਦੇ ਚੋਣ ਪ੍ਰਚਾਰ ਲਈ ਮੁੱਖ ਮੰਤਰੀ ਭਗਵੰਤ ਮਾਨ ਦੇ ਧਰਮ ਪਤਨੀ ਡਾਕਟਰ ਗੁਰਪ੍ਰੀਤ ਕੌਰ ਵਿਸ਼ੇਸ਼ ਤੌਰ ਤੇ ਧੂਰੀ ਪਹੁੰਚੇ ਜਿੱਥੇ ਉਹਨਾਂ ਨੇ ਆਮ ਆਦਮੀ ਪਾਰਟੀ ਵੱਲੋਂ ਕੀਤੇ ਵਿਕਾਸ ਕੰਮਾਂ ਦਾ ਜ਼ਿਕਰ ਕੀਤਾ ਉੱਥੇ ਹੀ ਲੋਕਾਂ ਨੂੰ ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਮੀਤ ਸਿੰਘ ਮੀਤ ਹੇਰ ਨੂੰ ਵੱਧ ਤੋਂ ਵੱਧ ਵੋਟਾਂ ਪਵਾ ਕੇ ਜਿਤਾਉਣ ਦੀ ਅਪੀਲ ਕੀਤੀ ਇਸ ਮੌਕੇ ਡਾਕਟਰ ਗੁਰਪ੍ਰੀਤ ਕੌਰ ਨੇ ਕਿਹਾ ਕਿ ਧੂਰੀ ਦੇ ਕਈ ਵੱਡੇ ਪ੍ਰੋਜੈਕਟ ਮੁੱਖ ਮੰਤਰੀ ਭਗਵੰਤ ਮਾਨ ਦੇ ਦੇਣ ਹਨ ਅਤੇ ਜਲਦ ਹੀ ਧੂਰੀ ਵਿਖੇ ਅੰਡਰ ਬ੍ਰਿਜ ਜਾਂ ਰੇਲਵੇ ਲਾਈਨ ਤੇ ਓਵਰ ਬ੍ਰਿਜ ਦਾ ਕੰਮ ਵੀ ਸ਼ੁਰੂ ਕਰਵਾ ਦਿੱਤਾ ਜਾਵੇਗਾ ਅਤੇ ਨਾਲ ਹੀ ਮਹਿਲਾਵਾਂ ਨੂੰ ਜੋ 1000 ਰੁਪਏ ਮਹੀਨਾ ਤਿੰਨ ਦਾ ਵਾਅਦਾ ਕੀਤਾ ਸੀ ਉਹ ਵੀ ਇਨਾ ਚੋਣਾਂ ਤੋਂ ਬਾਅਦ ਸ਼ੁਰੂ ਕਰਵਾ ਦਿੱਤਾ ਜਾਵੇਗਾ ਚੇਅਰਮੈਨ ਸਹਿਬਾਨ ਧੂਰੀ ਦੇ ਐਮਸੀ ਸਹਿਬਾਨ ਮੇਰੀਆਂ ਭੈਣਾਂ ਅਤੇ ਮੇਰੇ ਵੀਰ ਆਓ ਫਤਿਹ ਦੀ ਸਾਂਝ ਪਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਰ ਵਾਰ ਕਰ ਜਿਵੇਂਆਂ ਕਰਕੇ ਮੈਥੋਂ 2 ਕੁ ਮਹੀਨੇ ਧੂਰੀ ਚ ਆਇਆ ਵੀ ਨਹੀਂ ਗਿਆ ਮੈਂ ਇਹਦੀ ਵੀ ਪਹਿਲਾਂ ਮਾਫੀ ਮੰਗਦੀ ਆ ਤੁਹਾਡੇ ਸਾਰਿਆਂ ਤੋਂ ਪਰ ਹੁਣ ਜੇ ਆਏ ਆ ਤੇ ਪੱਕੇ ਆਏ ਆ ਹੁਣ 10 ਦਿਨ ਇੱਥੇ ਰਵਾਂਗੇ ਤੁਹਾਡੇ ਵਿੱਚ ਹੀ ਰਾਵਾਂਗੇ ਉਸ ਤੋਂ ਬਾਅਦ ਵੀ ਕਿਹੜੇ ਲਾਉਂਦੇ ਰਾਵਾਂਗੇ ਜੇ ਆਪਾਂ ਗੱਲ ਕਰ ਲਈਆਂ ਆ ਆਮ ਆਦਮੀ ਪਾਰਟੀ ਦੇ ਸਰਦਾਰ ਭਗਵੰਤ ਸਿੰਘ ਜੀ ਮਾਨ ਦੇ ਕੰਮਾਂ ਦੀ ਤੇ ਸਭ ਤੋਂ ਪਹਿਲਾ ਮਸਲਾ ਜਿਹੜਾ ਧੂਰੀ ਚ ਜਿਹੜੇ ਆਉਂਦਿਆਂ ਨੂੰ ਸੁਣਾਇਆ ਗਿਆ ਸੀਗਾ ਕਿ ਸਾਡਾ ਸੁਆ ਕਵਰ ਹੋਣਾ ਚਾਹੀਦਾ ਸੋ ਪਹਿਲੇ ਪਹਿਲ ਚ ਸੀਐਮ ਭਗਵੰਤ ਮਾਨ ਜੀ ਨੇ ਉਹ ਸੁਆ ਕਵਰ ਕਰਿਆ ਜਿਹਦੇ ਤੇ 33 ਕਰੋੜ ਰੁਪਏ ਦੀ ਲਾਗਤ ਨਾਲ ਕੰਮ ਚੱਲਿਆ ਤੇ ਅੱਜ ਉੱਥੇ ਮੈਂ ਸੁਣਿਆ ਕਿ ਲੋਕ ਸ਼ਹਿਰ ਵੀ ਕਰਦੇ ਨੇ ਲੋਕ ਬੱਚਿਆਂ ਨੂੰ ਵੀ ਖੜਾਉਂਦੇ ਨੇ ਮਨ ਖੁਸ਼ ਹੁੰਦਾ ਹੈ ਗੱਲਾਂ ਸੁਣ ਕੇ ਕਿ ਜਿਹੜੇ ਪੈਸਾ ਸਰਕਾਰ ਲਾ ਰਹੀ ਹੈ ਉਹ ਲੋਕਾਂ ਤੱਕ ਆਮ ਪਬਲਿਕ ਤੱਕ ਪਹੁੰਚ ਰਿਹਾ ਹੈ ਇਹ ਤਾਂ ਹੀ ਪਹੁੰਚ ਰਿਹਾ ਕਿਉਂਕਿ ਸਰਕਾਰ ਦੀ ਨੀਤੀ 'ਚ ਕੋਈ ਖੋਟ ਨਹੀਂ ਹੈਗਾ ਸਾਨੂੰ ਆਪਣੇ ਪਰਿਵਾਰ ਲਈ ਆਪਣੇ ਲਈ ਕੋਈ ਉਹ ਲਾਲਚ ਨਹੀਂ ਹੈਗਾ ਸਾਨੂੰ ਸਿਰਫ ਆਇਆ ਹੈ ਕਿ ਜਿਹੜਾ ਪੈਸਾ ਹੈਗਾ ਉਹ ਲੋਕਾਂ ਤੱਕ ਪਹੁੰਚੇ ਦੂਜੀ ਗੱਲ ਆਈ ਹੋਈ ਸਾਡਾ ਜਿਹੜਾ ਹਸਪੀਟਲ ਹੈ ਜਿਹੜਾ ਸਿਵਲ ਹਸਪੀਟਲ ਹੈ ਉਹਦੀ ਬਹੁਤ ਖਸਤਾ ਹਾਲਤ ਸੀਗੀ ਨਾ ਤੇ ਡਾਕਟਰ ਸੀਗੇ ਨਾ ਮਸ਼ੀਨ ਸੀਗੀਆਂ ਜੋ ਜੋ ਫੈਸਿਲਿਟੀ ਚਾਹੀਦੀ ਇੱਕ ਵੀ ਫੈਸਿਲਿਟੀ ਨਹੀਂ ਸੀਗੀ ਸੋ ਬਾਈਕ ਰੋਡ ਨੂੰ ਰੁਪਏ ਦੀ ਲਾਗਤ ਨਾਲ ਉਹ ਵੀ ਮਸ਼ੀਨਾਂ ਵੀ ਮਹਿੰਗੀਆਂ ਕਰਾਈਆਂ ਗਈਆਂ ਨੇ ਬਿਲਡਿੰਗ ਵੀ ਨਵੀਂ ਬਣ ਰਹੀ ਹੈ ਤੇ ਉੱਥੇ ਡਾਕਟਰਸ ਵੀ ਤੁਹਾਨੂੰ ਜਿਹੜੇ ਵੀ ਚਾਹੀਦੇ ਨੇ ਸਪੈਸ਼ਲਿਸਟਸ ਚਾਹੀਦੇ ਨੇ ਉਹ ਵੀ ਉੱਥੇ ਬੈਠਿਆ ਕਰਨਗੇ। ਬਾਕੀ ਇਹ ਕਿ ਰੇਲਵੇ ਜਿਹੜਾ ਬ੍ਰਿਜ ਦਾ ਮਸਲਾ ਹੁੰਦਾ ਹੈ, ਓਵਰ ਬ੍ਰਿਜ, ਅੰਡਰ ਬ੍ਰਿਜ ਜੋ ਵੀ ਬਣਨਾ ਹੈ, ਉਹਦੇ ਤੇ ਵੀ ਸਰਕਾਰ ਗੌਰ ਕਰ ਰਹੀ ਹੈ। ਉਹਦੇ ਤੇ ਵੀ ਮੀਟਿੰਗਸ ਚੱਲਦੀਆਂ ਨੇ। ਅਸੀਂ ਪਰਮਾਤਮਾ ਅੱਗੇ ਵੀ ਅਰਦਾਸ ਕਰਦੇ ਹਾਂ ਤੇ ਆਸ ਕਰਦੇ ਹਾਂ ਕਿ ਮਾਨ ਸਰਕਾਰ ਉਹ ਵੀ ਜਲਦ ਤੋਂ ਜਲਦ ਜਿਹੜਾ ਤੂਰੀ ਦਾ ਇੱਕ ਵੱਡਾ ਮਸਲਾ ਉਹ ਵੀ ਹੱਲ ਕਰੇਗੀ। ਤੇ ਜਿਹੜੀਆਂ ਦੂਜੀਆਂ ਪਾਰਟੀਆਂ ਨੇ ਉਹਨਾਂ ਨੂੰ ਤੁਸੀਂ ਸਭ ਨੂੰ ਜਾਣਦੇ ਹੋ ਜੀ ਤੁਸੀਂ ਬਹੁਤ ਚਾਂਸ ਦੇ ਕੇ ਮਾਨੂੰ ਦੇਖ ਲਏ ਬਹੁਤ ਵਾਰ ਤੁਸੀਂ ਜਿਤਾਇਆ ਆਵੇਂ ਅਰਵਿੰਦ ਖੰਨਾ ਖੰਨਾ ਜਿੱਦੀ ਵੀ ਗੱਲ ਆਉਂਦੀ ਹੈ ਤੁਸੀਂ ਉਹਨਾਂ ਨੂੰ 2012 ਜਿੱਤੋ ਜਿਤਾ ਕੇ ਭੇਜਿਆ ਜਦ ਕਿ ਤੁਹਾਡਾ ਸਾਥ ਛੱਡ ਕੇ ਇੱਥੋਂ ਭੱਜ ਗਏ ਸੋ ਮੈਂ ਇਸ ਵਾਰ ਉਮੀਦ ਕਰਦੀ ਹਾਂ ਕਿ ਪਹਿਲਾਂ ਤਾਂ ਉਹ ਤੁਹਾਨੂੰ ਤੁਹਾਡਾ ਸਾਥ ਛੱਡ ਕੇ ਭੱਜੇ ਸੀ ਇਸ ਵਾਰ ਤੁਸੀਂ ਉਹਨਾਂ ਨੂੰ ਪੁਚਾ ਦਿਓ ਤੁਸੀਂ ਉਹਨਾਂ ਨੂੰ ਵੜਨ ਨਾ ਦੇਓ ਜੀ ਇੱਥੇ ਅਸੀਂ ਤੁਹਾਡੇ ਵਰਗੀਆਂ ਲੋਕਾਂ ਦੇ ਵਿੱਚ ਰਹਾਂਗੇ ਕਦੇ ਵੀ ਤੁਹਾਡੇ ਤੋਂ ਆਪਣਾ ਮੂੰਹ ਨਹੀਂ ਮੋੜਦੇ ਸੋ ਮੇਰੀ ਇਹੀ ਤੁਹਾਡੇ ਅੱਗੇ ਅਪੀਲ ਹੈ ਕਿ ਆਉਣ ਵਾਲੀ ਇੱਕ ਤਰੀਕ ਨੂੰ ਤੁਸੀਂ ਆਮ ਆਦਮੀ ਪਾਰਟੀ ਦੇ ਝਾੜੂ ਦੇ ਨਿਸ਼ਾਨ ਤੇ ਮੋਹਰ ਲਾ ਕੇ ਉੱਥੋਂ ਦੇ ਜਿਹੜੇ ਕੈਂਡੀਡੇਟ ਨੇ ਗੁਰਮੀਤ ਸਿੰਘ ਮੀਤ ਫੇਰ ਜੀ ਨੂੰ ਚੁਟਾਓ ਜੀ ਤੇ ਧੂਰੀ ਵੀ ਲੀਡ ਵੱਧ ਤੋਂ ਵੱਧ ਹੋਣੀ ਚਾਹੀਦੀ ਹੈ ਇਹ ਅਸੀਂ ਆਸ ਕਰਦੇ ਹਾਂ ਜੇ ਸਰਕਾਰ ਗ੍ਰਾਂਟਾਂ ਕੋ ਤੁਹਾਨੂੰ ਪਿੱਠ ਨਹੀਂ ਦਿਖਾਉਂਦੀ ਤੇ ਤੁਸੀਂ ਵੋਟਾਂ ਤੋਂ ਵੀ ਨਾ ਦਿਖਾਓ ਜੀ ਹਨਾ ਇਹੀ ਆਸ ਹੈ ਇਹੀ ਉਮੀਦ ਹੈ ਤੇ ਜੇ ਆਪਣੇ ਸੈਂਟਰ ਚੋਂ ਨੁਮਾਇंदे ਜਾਂਦੇ ਨੇ ਤੇ ਹੋਰ ਕੰਮ ਹੋਣਗੇ ਹੋਰ ਪ੍ਰੋਜੈਕਟਸ ਹੋਣਗੇ ਧੂਰੀ ਲਈ ਤੇ ਅਸੀਂ ਆਸ ਕਰਦੇ ਹਾਂ ਉਮੀਦ ਕਰਦੇ ਹਾਂ ਮੇਰੀਆਂ ਭੈਣਾਂ ਤੋਂ ਵੀ ਮਾਵਾ ਤੋਂ ਵੀ ਕਿ ਵਾਦ ਤੋਂ ਵਾਦ ਹੁੰਦਾ ਪਾਇਆ ਦੇ ਘਰੇ ਨਹੀਂ ਰਹਿਣਾ ਦੇ ਤਰੀਕ ਨੂੰ ਕਿਸੇ ਨੇ ਵੀ ਇਹ ਨਾ ਕਿ ਉਹ ਗਰਮੀ ਬਹੁਤ ਹੈ ਨਿਕਲਿਆ ਨਹੀਂ ਜਾਂਦਾ ਬੱਚੇ ਪ੍ਰੇਸ਼ਾਨ ਕਰਦੇ ਨੇ ਤੁਸੀਂ ਸਾਰੇ ਜਾ ਕੇ ਆਪਣੇ ਆਪਣੇ ਵੋਟ ਪਾ ਕੇ ਆਇਓ ਜੀ ਛੋਟੀ ਜਿਹੀ ਵੋਟ ਇਤਿਹਾਸ ਬਦਲਦੀ ਹੈ ਲੇਡੀਜ਼ ਦੀ ਵੋਟ ਦਾ ਸਪੈਸ਼ਲਿਸਟ ਬੰਦੇ ਤਾਂ ਉੱਧਰ ਉੱਧਰ ਹੋ ਜਾਂਦੇ ਨੇ ਮੈਨੂੰ ਲੱਗਦਾ ਲੇਡੀਜ਼ ਨੂੰ ਪਤਾ ਹੁੰਦਾ ਕਿਹੜਾ ਬੰਦਾ ਠੀਕ ਹੈ ਕਿਹੜਾ ਬੰਦਾ ਕੰਮ ਕਰ ਰਿਹਾ ਹੈ ਠੀਕ ਹੈ ਸੋ ਤੁਹਾਡੀ ਵੋਟ ਬਹੁਤ ਮਹਾਨੇ ਰੱਖਦੀ ਹੈ ਤੇ ਤੁਸੀਂ ਜ਼ਰੂਰ ਵੋਟ ਪਾ ਕੇ ਆਇਓ ਤੇ ਜਿਹੜੀ ਇਹ ਗੱਲ ਆਉਂਦੀ ਹੈ ਕਿ ਇਹ ਲੇਡੀਜ਼ ਦਾ 1000 ਰੁਪਿਆ ਜਿੱਥੇ ਵੀ ਮੈਂ ਜਾਣਦੀ ਆ ਇਹ ਗੱਲ ਜ਼ਰੂਰ ਸੁਣਨ ਨੂੰ ਮਿਲਦੀ ਹੈ ਕਿ ਸਰਕਾਰ ਨੇ ਵਾਅਦਾ ਕੀਤਾ ਸੀ 1000 ਰੁਪਿਆ ਕਦ ਲੱਗੂ ਦੇਰੂਗੀ ਸੋ ਅਸੀਂ ਇਹ ਵੀ ਤੁਹਾਨੂੰ ਦੱਸਦੇ ਹਾਂ ਕਿ ਇਲੈਕਸ਼ਨਾਂ ਤੋਂ ਬਾਅਦ ਜਲਦ ਇਸ ਹੀ ਸਾਲ ਦੇ ਵਿੱਚ ਵਿੱਚ ਸੀਐਮ ਮਾਨ ਸਾਹਿਬ ਨੇ ਫੈਸਲਾ ਕੀਤਾ ਕਿ ਜਿਹੜੇ ਹਜ਼ਾਰ ਰੁਪਏ ਉਹ ਵੀ ਲੇਡੀਜ਼ ਨੂੰ ਮਿਲਣਾ ਸ਼ੁਰੂ ਹੋਏਗਾ ਤੇ ਲੇਡੀਜ਼ ਇਸ ਗੱਲ ਨਾਲ ਪਿੱਛੇ ਰਹੇ ਹੋ ਕਿ ਹਜ਼ਾਰ ਨਹੀਂ ਮਿਲਿਆ ਜੇ ਮਾਨ ਸਾਹਿਬ ਨੇ ਵਾਅਦਾ ਕਰਿਆ ਤਾਂ ਜ਼ਰੂਰ ਪੂਰਾ ਕਰਾਂਗੇ ਜਿਵੇਂ 600 ਯੂਨਿਟ ਦਾ ਵਾਅਦਾ ਕੀਤਾ ਸੀਗਾ ਉਹ ਪੂਰਾ ਹੋਇਆ ਤੂਰੀ ਜਿਨ੍ਹਾਂ ਨੇ ਵਾਅਦੇ ਕੀਤੇ ਸੀ ਇੱਕ ਇੱਕ ਕਰਕੇ ਸਾਰੇ ਪੂਰੇ ਹੋ ਰਹੇ ਨੇ ਟਾਈਮ ਜ਼ਰੂਰ ਲੱਗਦਾ ਹੈ ਜਿਹੜੇ ਪਿਛਲੇ 70 ਸਾਲਾਂ ਤੋਂ ਕੰਮ ਨਹੀਂ ਹੋਏ ਉਹ 2 ਸਾਲਾਂ ਦੇ ਕਰਕੇ ਦਿਖਾਤੇ ਜਿਹੜਾ ਟੋੜਾ ਇੰਨਾ ਵੱਡਾ ਇਹਦਾ ਮਸਲਾ ਸੀਗਾ ਕੀ ਸੂਆ ਟਕਣਾ ਕਿੰਨੀਆਂ ਸਰਕਾਰਾਂ ਆਈਆਂ ਕਿੰਨੀਆਂ ਗਈਆਂ ਪਰ ਕਿਸੇ ਨੇ ਗੌਰ ਨਹੀਂ ਕਰਿਆ ਕਿੰਨੀਆਂ ਬਿਮਾਰੀਆਂ ਦਾ ਘਰ ਸੀਗਾ ਤੇ ਅੱਜ ਉੱਥੇ ਬੱਚੇ ਵੀ ਖੇਡਦੇ ਨੇ ਮਾਨ ਸਾਹਿਬ ਨੂੰ ਕਿਸੇ ਨੇ ਦੱਸਿਆ ਕਿ ਇੰਨੀ ਵਧੀਆ ਹਾਲਤ ਹੋ ਗਈ ਕਿ ਬੱਚਿਆਂ ਨੂੰ ਸੈਰ ਕਰਾਉਂਦੇ ਨੇ ਬੱਚੇ ਖੇਡਦੇ ਨੇ ਦਿਲ ਨੂੰ ਖੁਸ਼ੀ ਹੋਈ ਕਹਿੰਦੇ ਮੈਨੂੰ ਅੱਜ ਬਹੁਤ ਤਸੱਲੀ ਹੋਈ ਹੈ ਕਿ ਜਿਹੜਾ ਮੈਂ ਕੰਮ ਕਰ ਰਹੇ ਹਾਂ ਲੋਕ ਖੁਸ਼ ਨੇ ਸੋ ਐਸੀ ਆਸ ਦੇ ਐਸੀ ਉਮੀਦ ਦੇ ਤਹਿਤ ਤੁਹਾਡੇ ਕੋਲੇ ਆਏ ਆ ਤੇ ਤੁਸੀਂ ਇੱਕ ਤਰੀਕ ਨੂੰ ਵੋਟਾਂ ਮੈਂ ਕਹਿੰਨੀ ਆ ਭਰ ਦਿਓ ਤੁਰੀ ਕਿਸੇ ਪਾਸੇ ਪਿੱਛੇ ਨਾ ਰਹੇ ਜੀ ਧੰਨਵਾਦ ਤੁਹਾਡਾ ਸਾਰਿਆਂ ਦਾ ਜਿਹੜਾ ਪਾਰਲੀਮੈਂਟ ਦੀ ਚੋਣ ਦਾ ਪ੍ਰਚਾਰ ਹੈ ਉਹ ਜੋਬਨ ਤੇ ਹੈ ਅਰਦਰ ਗਰਮੀ ਵੀ ਬਹੁਤ ਹੈ ਪਰ ਜਿਸ ਤਰ੍ਹਾਂ ਦਾ ਉਤਸ਼ਾਹ ਸੰਗਰੂਰ ਹਲਕੇ ਚ ਖਾਸ ਕਰ ਤੁਰੀ ਹਲਕੇ ਚ ਪਾਇਆ ਜਾ ਰਿਹਾ ਹੈ ਉਹ ਬੇਮਿਸਾਲ ਹੈ ਕਿਉਂਕਿ ਮੁੱਖ ਮੰਤਰੀ ਸਾਹਿਬ ਦਾ ਹਲਕਾ ਹੈ ਔਰ ਉਹਨਾਂ ਨੇ ਇਥੋਂ ਦੇ ਪ੍ਰੋਪਰ ਪਲੈਨਿੰਗ ਬਣਾ ਕੇ ਜਿਵੇਂ ਜਿਵੇਂ ਕੰਮ ਕੀਤੇ ਹੋਏ ਨੇ ਪੰਜਾਬ ਲੈਵਲ ਦੇ ਵੀ ਚਾਹੇ 600 ਯੂਨਟ ਬਿਜਲੀ ਦੀ ਗੱਲ ਹੈ ਚਾਹੇ ਨਹਿਰੀ ਪਾਣੀ ਦੀ ਗੱਲ ਹੈ ਚਾਹੇ ਘਰ ਘਰ ਆਟਾ ਦਾਲ ਪਚਾਉਣ ਦੀ ਗੱਲ ਹੈ ਸੋ ਲੋਕਾਂ 'ਚ ਆਪ ਮੁਹਾਰੇ ਇੱਕ ਉਤਸ਼ਾਹ ਹੈਗਾ ਕਿ ਅਸੀਂ ਇਸ ਸਰਕਾਰ ਨੂੰ ਐਵੇਂ ਜਿਵੇਂ ਕੰਟੀਨਿਊ ਕਰਕੇ ਬਹੁਤ ਵੱਡੀ ਗਿਣਤੀ 'ਚ ਉਮੀਦ ਹੈ ਅਰਜਨ ਜੀ ਨੂੰ ਜਿਤਾਵਾਂਗੇ